ਲੋਕਾਂ ਨੇ ਨਾ ਸ਼ਰਾਬਾਂ ਪੀ ਪੀ ਕੇ ਆਪਣੇ ਲੀਵਰ ਬੜੇ ਖਰਾਬ ਕਰ ਲਏ, ਉਹਨਾਂ ਲਈ ਕਿਹੜਾ ਸ਼ਰਬਤ ਸਭ ਤੋਂ ਵਧੀਆ?
ਬਜੂਰੀ ਸ਼ਰਬਤ ਹੈ, ਆਲੂ ਬੁਖਾਰਾ ਸ਼ਰਬਤ ਹੈ। ਇਹਦੇ ਨਾਲ ਇਹ ਹੈ ਕਿ ਕਿਡਨੀ ਨੂੰ ਸੇਫ ਰੱਖਦਾ। ਇੱਕ ਅਨੰਤ ਮੂਲ ਸ਼ਰਬਤ ਹੁੰਦਾ, ਉਹ ਕਿਡਨੀ ਵਾਸਤੇ ਹੁੰਦਾ। ਲੂ ਲਾ ਲੱਗ ਜੇ, ਉਹਦੇ ਵਾਸਤੇ ਹੁੰਦਾ ਤੇ ਖੂਨ ਦੇ 'ਚ ਇਨਫੈਕਸ਼ਨ ਹੋਵੇ ਥੋੜੀ, ਉਹਦੇ 'ਚ ਕੰਟਰੋਲ।
ਜਿਹਨੂੰ ਸਾਹ ਦੀ ਪ੍ਰੋਬਲਮ ਹੋਵੇ?
ਉਹਦੇ ਵਾਸਤੇ ਬਨਕਸ਼ਾ ਦਾ ਬਨਕਸ਼ਾ ਦਾ ਸ਼ਰਬਤ, ਉਹ ਲਾਈਟ, ਨਾ ਗਰਮ ਨਾ ਠੰਡਾ, ਤਰ ਹੁੰਦਾ।
ਠੀਕ ਹੈ। ਇਹ ਸ਼ੂਗਰ ਵਾਲਾ ਮਰੀਜ਼ ਵੀ ਪੀ ਸਕਦਾ? ਕੋਈ ਮਿੱਠਾ ਤੇ ਨਹੀਂ?
ਵਾਲੇ ਨੇ।
ਸ਼ੂਗਰ ਵਾਲੇ ਨਹੀਂ ਪੀ ਸਕਦਾ?
ਹਾਂ।
ਉਹਨਾਂ ਲਈ ਕੋਈ ਖਾਸ ਹੋਵੇ ਕਿ?
ਖੰਡ ਬਣੀ, ਖੰਡ ਪਈ ਹੁੰਦੀ ਸਭ 'ਚ ਉਹਨੇ। ਨਹੀਂ, ਸ਼ੂਗਰ ਵਾਸਤੇ ਨਹੀਂ ਦਿੰਦੇ ਅਸੀਂ।
ਫਿਰ ਮੁਰੱਬਿਆਂ ਦੇ ਵਿੱਚ ਜ਼ਿਕਰ ਕਰਾਂ, ਕਈ ਤਰ੍ਹਾਂ ਦੇ ਮੁਰੱਬੇ ਲਿਖੇ ਤੁਸੀਂ, ਬਾਸ, ਗੁਲਕੰਦ, ਗਾਜਰ, ਆਵਲਾ, ਕੈਂਡੀ।
ਬਾਂਸ ਦਾ ਮੁਰੱਬਾ ਜਿਹੜਾ, ਉਹ ਬੱਚਿਆਂ ਨੂੰ ਹਾਈਟ ਲੈਂਥ ਵਧਾਉਂਦਾ, ਕੋਈ ਹੱਡੀਆਂ ਨੂੰ ਗਰੋਥ ਦਿੰਦਾ। ਅੱਗੇ ਆ ਗਿਆ ਸਾਡੇ ਕੋਲ ਆਂਵਲਾ। ਆਂਵਲਾ ਦਿਲ ਵਾਸਤੇ ਚੰਗਾ, ਇਹਦੇ ਚ ਆਇਰਨ ਜ਼ਿਆਦਾ ਹੁੰਦਾ ਹੈ। ਗਾਜਰ ਹੈ, ਖੂਨ ਵਧਾਉਂਦੀ ਹੈ। ਬਿੱਲ ਹੈ, ਪੇਟ ਵਾਸਤੇ ਔਰ ਸਭ ਤੋਂ ਠੰਡਾ ਸ਼ਰਬਤ।
ਲੌਕੀ ਹੈ।
ਲੌਕੀ ਹੈ, ਇਹ ਦਿਲ ਵਾਸਤੇ ਹੁੰਦਾ। ਬੀਹ ਹੈ, ਬੀਹ ਦਾ ਮੁਰੱਬਾ, ਉਹ ਠੰਡਾ ਹੁੰਦਾ। ਇਹ ਬਰਫੀਲੇ ਇਲਾਕੇ 'ਚ ਹੁੰਦਾ ਹੈ, ਜਾਂ ਸੇਬ ਹੁੰਦਾ, ਸੇਬ ਦੇ ਲਾਗੇ ਹੁੰਦਾ ਵੀ।